ਕੁੜੀਆਂ ਨੂੰ ਛੁੱਟੀ ਹੁੰਦੀ ਆ, ਉਹ ਜਾ ਕੇ ਦੇਖਿਆ।
ਯਾਰ, ਮੇਰਾ ਨੰਬਰ ਲੈ ਲੈ, ਜਿਹੜਾ ਭੈਣ ਤੇਰੇ ਸਾਹਮਣੇ ਕੁੱਟ ਲਾਉਂਗਾ ਮੈਂ, ਜਿਹੜਾ ਮਰਜ਼ੀ ਹੋਵੇ, ਸਾਨੂੰ ਕਿਸੇ ਦਾ ਡਰ ਨਹੀਂਗਾ। ਸਾਡਾ ਨੰਬਰ ਲੈ ਲੈ, ਜੇ ਸਾਡਾ ਵੀ ਸਿੰਘ ਕੋਈ ਗਲਤੀ ਕਰਦਾ, ਮੈਨੂੰ ਇੱਕ ਵਾਰ ਦੱਸ ਦੀ। ਡਿੱਗੀ ਖਾਲੀ ਹੋਵੇ, ਮੈਂ ਸਾਲਾ ਵਿੱਚ ਪਾੜ ਕੇ ਕੁੱਟੂ, ਜਿਹੜਾ ਮਰਜ਼ੀ ਹੋਵੇ। ਕੋਈ ਵੀ ਵੀਰੇ ਜੇ ਕੁੜੀ ਛੇੜਦਾ ਹੋਊ ਨਾ, ਮੇਰਾ ਨੰਬਰ ਲੈ ਲਓ, ਮੈਨੂੰ ਇੱਕ ਵਾਰ ਤੁਹਾਡੇ ਸਾਹਮਣੇ ਬੰਦਾ ਵੱਢ ਕੇ ਜਾਊ। ਪਿਓ ਦਾ ਨਾ ਕਹੋ ਜੇ ਬੰਦਾ ਨਾ ਵੱਢੇ।
ਤੁਹਾਡੇ ਤੇ ਐਕਸ਼ਨ ਨਹੀਂ ਹੋਣਾ, ਅਸੀਂ ਵੱਢਾਂਗੇ ਬੰਦਾ।
ਆਪੇ ਜੇਲ੍ਹ ਕੱਟ ਲਾਂਗੇ।
ਤੇ ਨਿਹੰਗ ਸਿੰਘਾਂ ਅਤੇ ਪੁਲਿਸ ਵਿਚਾਲੇ ਫਿਰ ਤੋਂ ਪੇਚਾ ਫਸਿਆ। ਜੀ ਹਾਂ, ਨਿਹੰਗ ਸਿੰਘਾਂ ਦਾ ਚਲਾਨ ਕੱਟਣ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਤਿੱਖੀ ਤਕਰਾਰਬਾਜ਼ੀ ਹੋਈ ਹੈ, ਜਿਸ ਦੌਰਾਨ ਨਿਹੰਗ ਸਿੰਘ ਅਤੇ ਪੁਲਿਸ ਮੁਲਾਜ਼ਮ ਆਪਸ ਵਿੱਚ ਉਲਝਦੇ ਵੀ ਨਜ਼ਰ ਆਏ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਅਤੇ ਨਿਹੰਗ ਸਿੰਘਾਂ ਵਿਚਾਲੇ ਤਕਰਾਰਬਾਜ਼ੀ ਹੁੰਦੀ ਨਜ਼ਰ ਆ ਰਹੀ ਹੈ।
ਨਾਲੇ ਨਾ ਬੈਠੋ, ਮੋਟਰਸਾਈਕਲ ਚੱਕੋ, ਚਲੋ ਘਰ ਨੂੰ ਆਪਣਾ। ਇਹਨੂੰ ਆਪਣੇ ਨੰਬਰ ਪਲੇਟਾਂ ਲਵਾਓ।
ਨਹੀਂ, ਇਹ ਨਹੀਂ ਜਾਣਾ ਹੈਗਾ, ਇਹਦਾ ਚਲਾਨ ਹੋਇਆ। ਇਹਦਾ ਚਲਾਨ ਹੋਇਆ, ਚਲਾਨ ਤੋਂ ਬਗੈਰ ਨਹੀਂ ਅਸੀਂ।
ਆਰਸੀ ਦਿਖਾਓ ਆਪਣੀ, ਚਲਾਨ ਲਓ ਸਰ।
ਆਪਣੀ ਆਰਸੀ ਦੇ ਦੇ ਦਿਓ, ਮੋਟਰਸਾਈਕਲ ਲੈ ਜਾਓ।
ਬਸ।
ਠੀਕ ਹੈ।
ਬਾਕੀ ਤੋਂ ਬੇਨਤੀ ਹੋ
ਪਤਾ ਕੀ ਗੱਲ ਹੈ? ਇਹ ਬਹੁਤਾ ਵੱਡਾ ਮਸਲਾ ਨਹੀਂ ਹੈਗਾ ਜਿਹੜਾ ਤੁਸੀਂ ਰੌਲਾ ਪਾਉਣ ਲੱਗੇ।
ਤੁਸੀਂ ਬਾਣੇ ਰੌਲਾ ਦਾ ਰੌਲਾ।
ਇਹਦਾ ਮਸਲਾ ਹੈ ਹੀ ਨਹੀਂ ਇਹਦਾ। ਉਦਣ ਆਹ ਮੁੰਡੇ ਦਾ ਹੈਗਾ ਸੀ
ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਕਿਹਾ ਤੇਰੀ ਗਲਤੀ ਆ, ਉਹ ਗੱਲ ਵੱਖਰੀ ਆ। ਆਹ ਮੈਨੂੰ
ਤੇ ਐਂ ਤਾਂ ਜਣਾ ਕਰੇ, ਅਸੀਂ ਮੰਨ ਲਾ ਨਹੀਂ ਘੇਰਦੇ, ਉਰੇ ਕੁੜੀਆਂ ਨੂੰ ਛੁੱਟੀ ਹੁੰਦੀ ਆ, ਉਹ ਜਾ ਕੇ ਦੇਖਿਆ।
ਯਾਰ, ਮੇਰਾ ਨੰਬਰ ਲੈ ਲੈ, ਜਿਹੜਾ ਭੈਣ ਤੇਰੇ ਸਾਹਮਣੇ ਕੁੱਟ ਲਾਉਂਗਾ ਮੈਂ, ਜਿਹੜਾ ਮਰਜ਼ੀ ਹੋਵੇ, ਸਾਨੂੰ ਕਿਸੇ ਦਾ ਡਰ ਨਹੀਂਗਾ। ਸਾਡਾ ਨੰਬਰ ਲੈ ਲੈ, ਜੇ ਸਾਡਾ ਵੀ ਸਿੰਘ ਕੋਈ ਗਲਤੀ ਕਰਦਾ, ਮੈਨੂੰ ਇੱਕ ਵਾਰ ਦੱਸ ਦੀ। ਡਿੱਗੀ ਖਾਲੀ ਹੋਵੇ, ਮੈਂ ਸਾਲਾ ਵਿੱਚ ਪਾੜ ਕੇ ਕੁੱਟੂ, ਜਿਹੜਾ ਮਰਜ਼ੀ ਹੋਵੇ।
ਜੇ ਕੋਈ ਰੋਕ ਵੀ ਗਿਆ, ਉਹ ਵੀ ਗਲਤੀ
ਉਹ ਮੈਂ ਵੀਰ ਨੂੰ ਕਹਿ ਕੇ ਹਟਿਆ, ਮੈਂ ਮੈਨੂੰ ਨਹੀਂ ਕਦੇ ਹੱਥ ਦਿੱਤਾ ਹੈਗਾ। ਮੈਂ ਇਹਨਾਂ ਨੂੰ ਵੀ ਘੂਰਿਆ, ਪਰ ਇੱਕ ਆਹ ਗੱਲ ਮੇਰੇ ਚੁਭੀ ਆ ਵੀ ਸਿੰਘ ਆਸ਼ਕੀ ਕਰਦੇ ਆ, ਇਹ ਗੱਲ।
ਉਹ ਇਹਦਾ ਤੋਂ ਕਿ ਜਿੰਨੀ ਮਰਜ਼ੀ ਬਣਾ ਲਓ।
ਇਹਨੂੰ ਕਿਹਾ।
ਨਹੀਂ, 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 ਯਾਰ, ਇਹ ਝੂਠ ਬੋਲਦਾ।
ਥਾਪਰ ਸਾਹਿਬ ਕਹਿੰਦੇ
ਇਹਨੂੰ ਸਮਝ ਆ ਗਿਆ ਵੀ
ਕੋਈ ਨਹੀਂ ਕਰਦਾ।
ਮੈਂ ਮੂੰਹ ਬਾਣੇ ਵਾਲੇ ਨੂੰ ਅੱਜ ਖਬਰਾਂ ਖੁਦ ਬੰਦੇ ਸਰਕਾਰ ਕਰਦੇ
ਬਾਕੀ ਗੱਲ ਹੋਰ ਹੈ, ਤੂੰ ਆਇਆ ਸੀ ਵੀਰ ਉਦੋਂ। ਇਹ ਚਲੋ ਅੱਜ ਤਾਂ ਪੂਰੇ ਬਾਣੇ 'ਚ, ਉਦੋਂ ਪੂਰੇ ਬਾਣੇ 'ਚ ਨਹੀਂ ਸੀਗਾ, ਮੀਡੀਅਮ ਜਿਹਾ ਸੀਗਾ। ਤੇ ਇਹਨੂੰ ਕਿਹਾ ਚਲੋ ਊੜਾ ਆੜਾ ਹੀ ਸੁਣਾ, ਊੜਾ ਆੜਾ ਨਹੀਂ ਸੁਣਾ।
ਇਹਨੇ ਹੁਣ ਅੰਮ੍ਰਿਤ ਛਕਿਆ ਜੀ, ਇਹਨੇ ਹੁਣ ਅੰਮ੍ਰਿਤ ਛਕਿਆ, ਮਹੀਨਾ ਡੇਢ ਮਹੀਨਾ ਹੋਇਆ, ਠੀਕ ਹੈ ਜੀ।
ਬੰਦੇ ਨੂੰ ਊੜਾ ਆੜਾ ਨਹੀਂ ਆਉਂਦਾ, ਫਿਰ ਅੰਮ੍ਰਿਤ ਛਕੇ ਦਾ ਫਾਇਦਾ ਨਹੀਂ ਹੈਗਾ।
ਇਹਦਾ ਅੰਮ੍ਰਿਤ ਛਕਣ ਦਾ ਫਾਇਦਾ ਨਹੀਂ।
ਇਹ ਤਾਂ ਬੰਦਾ ਛਕੀ ਨਾ ਊੜਾ ਆੜਾ ਨਹੀਂ ਆਉਂਦਾ, ਅੰਮ੍ਰਿਤ ਰਹਿਣ। ਗੱਲ ਪਤਾ ਕੀ ਆ ਵੀਰੇ, ਸਾਰਿਆਂ ਨੂੰ ਲੈ ਕੇ ਚੱਲਣਾ। ਅਸੀਂ ਥਾਣੇ ਨੂੰ ਲੈ ਕੇ ਚੱਲਦੇ, ਥਾਣਾ ਸਾਨੂੰ ਲੈ ਕੇ ਚੱਲਦਾ।
ਉਹਦਾ
ਤੇ ਤਸਵੀਰਾਂ ਸਮਰਾਲਾ ਦੇ ਮੇਨ ਚੌਕ ਦੀਆਂ ਨੇ, ਜਿੱਥੇ ਕਿ ਨਿਹੰਗ ਸਿੰਘਾਂ ਅਤੇ ਸਮਰਾਲਾ ਟ੍ਰੈਫਿਕ ਪੁਲਿਸ ਵਿਚਾਲੇ ਪੇਚਾ ਫਸ ਗਿਆ। ਨਿਹੰਗ ਸਿੰਘਾਂ ਤੇ ਟ੍ਰੈਫਿਕ ਪੁਲਿਸ ਸਮਰਾਲਾ ਦੇ ਕਰਮਚਾਰੀਆਂ ਦੀ ਮੇਨ ਚੌਕ ਸਮਰਾਲਾ ਦੇ ਵਿੱਚ ਕਾਫੀ ਦੇਰ ਤੱਕ ਬਹਿਸਬਾਜ਼ੀ ਚੱਲਦੀ ਰਹੀ। ਨਿਹੰਗ ਸਿੰਘਾਂ ਨੇ ਟ੍ਰੈਫਿਕ ਪੁਲਿਸ ਸਮਰਾਲਾ ਦੇ ਕਰਮਚਾਰੀਆਂ ਤੇ ਇਲਜ਼ਾਮ ਲਗਾਇਆ ਕਿ ਸਮਰਾਲਾ ਟ੍ਰੈਫਿਕ ਪੁਲਿਸ ਨਿਹੰਗ ਸਿੰਘਾਂ ਨੂੰ ਆਸ਼ਿਕ ਕਹਿੰਦੀ ਏ, ਜਿਹੜਾ ਕਿ ਬੇਹੱਦ ਨਿੰਦਣਯੋਗ ਏ। ਉਹਨਾਂ ਕਿਹਾ ਕਿ ਉਹ ਕਦੇ ਵੀ ਆਸ਼ਕੀ ਨਹੀਂ ਕਰਦੇ ਅਤੇ ਜੇਕਰ ਕੋਈ ਅਜਿਹਾ ਕਰਦਾ ਏ ਤਾਂ ਉਸ ਖਿਲਾਫ ਖੁਦ ਕਾਰਵਾਈ ਕਰਦੇ ਨੇ। ਨਿਹੰਗ ਸਿੰਘਾਂ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਮੁਤਾਬਕ ਜਿਹੜੀ ਵੀ ਬਣਦੀ ਕਾਰਵਾਈ ਏ ਉਹ ਪੁਲਿਸ ਕਰ ਸਕਦੀ ਏ, ਪਰ ਉਹਨਾਂ ਨੂੰ ਆਸ਼ਿਕ ਕਹਿਣਾ ਜਾਂ ਫਿਰ ਉਹਨਾਂ ਤੇ ਅਜਿਹੇ ਇਲਜ਼ਾਮ ਲਗਾਉਣਾ ਸਰਾਸਰ ਗਲਤ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਜ ਸਿੰਘ ਖਾਲਸਾ ਜੀ ਮੇਰਾ ਨਾਮ ਆ। ਦਲ ਪੰਥ ਅਰਬਾ ਖਰਬਾਂ 96 ਕਰੋੜੀ ਤਰਨਾ ਦਲ ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ। ਅੱਜ ਅਸੀਂ ਥਾਣੇ ਗਏ ਸੀਗੇ SHO ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ, ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ। ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰਿਆ, ਅਸੀਂ ਕੁਝ ਨਹੀਂ ਕਿਹਾ ਹੈਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ, ਚਲਾਨ ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ। ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ। ਸਿੰਘਾਂ ਹਰੇਕ ਧੀਆਂ ਭੈਣਾਂ ਨੂੰ ਧੀ ਭੈਣ ਦੀ ਤਰ੍ਹਾਂ ਕਹਿੰਦੇ ਨੇ। ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ, ਐਂ ਕਰਦੇ ਹੋ, ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ। ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ। ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ, ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ, ਘੂਰਦੇ, ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ, ਬਾਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ। ਅਸੀਂ ਉਹਨਾਂ ਨੂੰ ਕਿਹਾ, ਸੱਤ ਵਚਨ ਜੀ, ਸਾਡੇ ਨੰਬਰ ਪਲੇਟ ਨਹੀਂ ਹੈਗੀ, ਤੁਸੀਂ ਇਹਦਾ ਚਲਾਨ ਕਰ ਦਿਓ। ਉਹ ਕਹਿੰਦੇ ਅਸੀਂ ਚਲਾਨ ਕਰਤਾ, ਆਰਸੀ ਦੇ ਦਿਓ, ਚਲਾਨ ਭੁਗਤ ਲਓ। ਮੈਂ ਜੀ ਠੀਕ ਹੈ, ਸੱਤ ਵਚਨ। ਉੱਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ। ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ, ਹਾਈ ਸਿਕਿਉਰਿਟੀ ਸਰਕਾਰ ਨੇ ਕਿਹਾ ਹੋਇਆ, ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ, ਤੇ ਅਸੀਂ ਕਿਹਾ ਇਹ ਤੁਹਾਨੂੰ ਵੀ ਲਵਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ASI ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ, ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ, ਜਦੋਂ ਅਸੀਂ ਤੁਹਾਡੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ।
ਉਧਰ ਜਦੋਂ ਇਸ ਸੰਬੰਧੀ ਟ੍ਰੈਫਿਕ ਪੁਲਿਸ ਸਮਰਾਲਾ ਦੇ ਇੰਚਾਰਜ ਤਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਿਹੰਗ ਸਿੰਘ ਟ੍ਰੈਫਿਕ ਪੁਲਿਸ ਤੇ ਦਬਾਅ ਪਾਉਣ ਲਈ ਇਕੱਠੇ ਹੋ ਕੇ ਆਏ ਸਨ, ਪਰ ਟ੍ਰੈਫਿਕ ਪੁਲਿਸ ਆਪਣਾ ਕੰਮ ਬਾਖੂਬੀ ਕਰ ਰਹੀ ਹੈ। ਉਹਨਾਂ ਕਿਹਾ ਕਿ ਇਹ ਨਿਹੰਗ ਸਿੰਘ ਇੱਕ ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਹੋ ਕੇ ਜਾ ਰਹੇ ਸਨ। ਜਦੋਂ ਜਿਨ੍ਹਾਂ ਨੂੰ ਰੋਕਿਆ ਗਿਆ ਤਾਂ ਉਹਨਾਂ ਨੇ ਆਪਣੇ ਹੋਰਨਾਂ ਸਾਥੀਆਂ ਨੂੰ ਬੁਲਾ ਕੇ ਉਹਨਾਂ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਮੁਤਾਬਕ ਇਹਨਾਂ ਕੋਲ ਨਾ ਹੀ ਮੋਟਰਸਾਈਕਲ ਦੇ ਬਣਦੇ ਕਾਗਜ਼ਾਤ ਸੀ ਅਤੇ ਨਾ ਹੀ ਮੋਟਰਸਾਈਕਲ ਤੇ ਨੰਬਰ ਪਲੇਟ ਲੱਗੀ ਹੋਈ ਸੀ, ਜਿਸ ਕਾਰਨ ਮੋਟਰਸਾਈਕਲ ਦਾ ਚਲਾਨ ਕਰ ਦਿੱਤਾ ਗਿਆ।
ਤੇਜਿੰਦਰ ਸਿੰਘ, SI traffic incharge Samrala.
ਕੀ ਹੋਈ, ਕੀ ਘਟਨਾ ਹੋਈ?
ਇੱਕ ਆ ਮੋਟਰਸਾਈਕਲ ਸੀਗਾ, ਆ ਸਾਹਮਣੇ ਖੜਾ ਹੈ, ਵਿਦਆਊਟ ਨੰਬਰ ਪਲੇਟ ਸੀਗਾ। ਇਹਦੇ ਤਿੰਨ ਜਣੇ ਚੜੇ ਆਉਂਦੇ ਸੀ। ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਬਿਲਕੁਲ ਨਹੀਂ ਸੀਗੇ, ਤੇ ਇਸ ਦਾ ਅਸੀਂ ਵਿਦਆਊਟ ਨੰਬਰ ਪਲੇਟ ਚਲਾਨ ਕਰਤਾ। ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ, ਉਹ ਕਹਿੰਦਾ ਆਰਸੀ ਘਰ ਪਈ ਹੈ। ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ, ਤੇਰਾ ਮੋਟਰਸਾਈਕਲ ਭੇਜ ਦਾਂਗੇ। ਉਹਨਾਂ ਅੱਗੇ ਜਾ ਕੇ ਆਪਣੇ ਸਮਰਥਨ ਕੋਈ ਸਿੰਘ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਏ ਤੇ ਸਾਡੇ ਦੁਆਲੇ ਹੋ ਗਏ ਵੀ ਸਾਡਾ ਨੰਬਰ ਪਲੇਟ ਦਾ ਚਲਾਨ ਕਿਉਂ ਕੀਤਾ ਜੀ ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਹੋ ਤੁਸੀਂ, ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ। ਅਸੀਂ ਤਾਂ ਅੱਗਿਓਂ ਇਹੀ ਕਿਹਾ ਵੀ ਭਾਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈ। ਪੇਪਰ ਚੈੱਕ ਵੀ ਕਰਨੇ, ਜਿਹਦੇ ਕੋਲ ਨਹੀਂ ਪੇਪਰ ਹੋਏ ਉਹਦਾ ਚਲਾਨ ਕੱਟਿਆ ਜਾਊਗਾ, ਕਾਨੂੰਨੀ ਕਾਰਵਾਈ ਹੋਊਗੀ।
ਕੀ ਉਹ ਤੁਹਾਡੇ ਵੱਲੋਂ ਮੋਟਰਸਾਈਕਲ ਮੋੜ ਦਿੱਤਾ ਹੈ?
ਇਹਦਾ ਅਜੇ ਫਿਲਹਾਲ ਚਲਾਨ ਕੀਤਾ ਵਿਦਆਊਟ ਨੰਬਰ ਪਲੇਟ, ਇਹਦੀ ਆਰਸੀ। ਹਾਂਜੀ।
ਤੇ ਕਿੰਨੇ ਜਣੇ ਸੀ ਮੋਟਰਸਾਈਕਲ?
ਤਿੰਨ ਜਣੇ ਚੜੇ ਸੀ।
ਤੇ ਹੁਣ ਤੁਹਾਨੂੰ ਕੀ ਇਹ ਸਿੰਘਾਂ
ਸਿੰਘਾਂ ਵੱਲੋਂ ਤਾਂ ਇਹੀ ਹੈ, ਕਹਿੰਦੇ ਆਰਸੀ ਅਸੀਂ ਦੇ ਦਿੰਦੇ ਆ ਤੁਹਾਨੂੰ ਭਾਈ, ਚਲਾਨ ਹੋ ਗਿਆ ਜਿਹੜਾ, ਮੋਟਰਸਾਈਕਲ ਸਾਡਾ ਦੇ ਦਿਓ।
ਤੇ ਹੁਣ ਕਿਵੇਂ ਨਿਬੜੀ ਆ? ਗਲਤ ਬੋਲਿਆ?
ਨਹੀਂ, ਗਲਤ ਕੋਈ ਨਹੀਂ ਬੋਲਿਆ। ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ। ਹਾਂਜੀ।
ਕਿ ਤੁਹਾਡੇ ਵੀ ਮੁਲਾਜ਼ਮ
ਉਦਾਂ ਜਿਵੇਂ ਕਹਿਣ ਦਾ ਭਾਵ ਸਾਡੇ ਤੇ ਦਬਾਅ ਜ਼ਰੂਰ, ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ। ਇਹ ਤਾਂ ਤਾਂ ਦਵਾਂਗੇ ਅਸੀਂ ਜੇ ਅਸੀਂ ਗਲਤ ਹੋਵਾਂਗੇ, ਕਿਸੇ ਕਾਨੂੰਨੀ ਕਾਰਵਾਈ ਦੇ ਵਿੱਚ ਰਵਾਂਗੇ।
ਜੀ ਹੁਣ ਉਹ ਆਰਸੀ ਲਿਆ ਤੇ ਮੋਟਰ ਦਿੱਤਾ ਜਾਊਗਾ?
ਮੋਟਰਸਾਈਕਲ ਦਿੱਤਾ ਜਾਊਗਾ, ਆਰਸੀ ਉਹਨਾਂ ਦੀ ਰੱਖ ਲਈ ਤੀ ਵੀ ਆਪਣਾ ਚਲਾਨ ਭੁਗਤ ਕੇ ਆਪਣਾ।
ਤੁਹਾਡੇ ਮੁਲਾਜ਼ਮ ਤਾਂ ਵੀ ਕਹਿ ਰਹੇ ਸੀ ਨੰਬਰ ਪਲੇਟ ਹੈ ਨਹੀਂ।
ਨਾ, ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਮੁਲਾਜ਼ਮ ਦੀਆਂ, ਪਰ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ। ਉਹ ਵੀ ਉਹਨਾਂ ਨੇ ਆਪਣੀਆਂ ਸਿਕਿਉਰਿਟੀ ਨੰਬਰ ਪਲੇਟਾਂ ਦਾ ਕੁਝ ਥੋੜਾ ਜਿਹਾ ਰੌਲਾ ਚੱਲ ਪਿਆ ਸੀ, ਇਸ ਕਰਕੇ ਥੋੜਾ ਰੁਕ ਗਿਆ ਸੀਗਾ ਜੀ।
ਉਹਨਾਂ ਦਾ ਚਲਾਨ ਕਰੋਗੇ?
ਨਹੀਂ, ਉਹਦੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ, ਮੇਰੀ ਰਸੀਦ ਹੈਗੀ ਉਹਨਾਂ ਕੋਲ। ਹਾਂਜੀ, ਇਹ ਨਾ ਨੰਬਰ ਪਲੇਟਾਂ ਜੋ ਨੇ, ਇਹ ਇੱਕਦਮ ਨਹੀਂ ਲੱਗਦੀਆਂ, ਇਹਨਾਂ ਨੂੰ 3-4 ਮਹੀਨੇ ਲੱਗ ਜਾਂਦਾ ਟਾਈਮ, ਥੋੜਾ ਜਿਹਾ ਲੱਗ ਜਾਂਦਾ ਹੈ।
ਤਾਂ ਹੁਣ ਦੋਵੇਂ ਧਿਰਾਂ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਕਰ ਰਹੀਆਂ ਨੇ। ਹਾਲਾਂਕਿ ਟ੍ਰੈਫਿਕ ਪੁਲਿਸ ਮੁਲਾਜ਼ਮ ਬਹਿਸਬਾਜ਼ੀ ਦੌਰਾਨ ਇਹ ਵੀ ਕਹਿੰਦੇ ਨਜ਼ਰ ਆਏ ਕਿ ਇਸ ਸਥਾਨ ਤੇ ਕੁੜੀਆਂ ਦਾ ਕਾਲਜ ਬਣਿਆ ਹੋਇਆ ਹੈ, ਜਿਸ ਕਾਰਨ ਇੱਥੇ ਕਿਸੇ ਨੂੰ ਵੀ ਅਜਿਹੀ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਵੇਗੀ, ਜਦਕਿ ਦੂਜੇ ਪਾਸੇ ਨਿਹੰਗ ਸਿੰਘਾਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਕੋਈ ਵੀ ਹੁੱਲੜਬਾਜ਼ੀ ਨਹੀਂ ਕੀਤੀ ਗਈ ਅਤੇ ਨਾ ਹੀ ਉਹਨਾਂ ਵੱਲੋਂ ਕਿਸੇ ਕੁੜੀ ਨੂੰ ਛੇੜਿਆ ਜਾਂਦਾ ਹੈ। ਪਰ ਇਸ ਦੇ ਬਾਵਜੂਦ ਵੀ ਉਹਨਾਂ ਨੇ ਪੁਲਿਸ ਤੇ ਨਿਹੰਗ ਸਿੰਘਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਨੇ। ਫਿਲਹਾਲ ਪੁਲਿਸ ਨੇ ਇਸ ਮੋਟਰਸਾਈਕਲ ਦਾ ਚਲਾਨ ਕੱਟ ਦਿੱਤਾ ਹੈ ਅਤੇ ਅਗਲੀ ਬਣਦੀ ਕਾਰਵਾਈ ਆਰੰਭ ਦਿੱਤੀ ਹੈ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.